ਭਰਾਉਣਾ ਹੈਗਾ। ਕੱਲ ਬੁੱਕ ਜਮਾਂ ਪੰਜਾਂ ਮਿੰਟਾਂ ਦੀ ਬੁੱਕ ਰਹਿ ਗਈ ਸੀਗੀ ਤੇ ਫੇਰ ਇੱਥੇ ਤਾਂ ਕਿ ਅਸੀਂ ਕੰਪਨੀ ਨੂੰ ਦੇ ਸਕੀਏ। ਤੇ ਬਾਈ ਚੱਕੀ ਫਿਰਦਾ ਕਹਿੰਦੇ ਫੋਰਕ ਲੈਫਟ ਫੱਟੇ ਵਾਲਾ, ਕਮਾਲ। ਟ੍ਰੈਫਿਕ ਵੀ ਕਹਿੰਦੇ ਬੰਦ ਹੋ ਗਿਆ ਤੇ ਨਾਲ ਕਹਿੰਦੇ ਯਾਰ ਹਵਾ ਜਿੰਨੀ ਤੇਜ਼ ਚੱਲਦੀ ਨਾ। ਤਿੰਨ ਬੰਦੇ ਆ ਬਾਬੇ, ਤਿੰਨ ਬੰਦੇ।
ਮੇਰੇ ਕੋਲ ਤਾਂ ਹੈਗਾ ਇਹਦੇ ਚ ਚਾਰਜਰ, ਫਿਰ ਇੱਕ ਵਾਰ ਚਾਹ।
ਉਹ ਤੇ ਬਸ ਚਾਹ ਚੂ ਬਣਾ ਲਈ, ਚਾਹ ਫੌਜੀ ਨੇ ਪਰ ਕੰਡੇ ਕੱਢ ਬਣਾਈ ਆ। ਉਹ ਗੁੱਡ ਮਾਰਨਿੰਗ ਸੱਜਣੋ, ਸਾਰੇ ਆਪਣੇ ਚਾਹਣ ਵਾਲਿਆਂ ਨੂੰ welcome back ਆ ਜੀ ਤੁਹਾਡਾ ਇੱਕ ਹੋਰ ਨਵੇਂ ਬਲੌਗ ਤੇ। ਤੜਕੇ ਦਾ ਟਾਈਮ ਹੋ ਚੁੱਕਿਆ ਜੀ, ਕਹਿੰਦੇ ਵੱਜ ਚੁੱਕਿਆ ਸਾਢੇ ਛੇ ਤੇ ਆਪਾਂ ਮਸ਼ੀਨ ਚੋਂ ਚੱਕੀ ਆ ਚਾਹ, ਕਿਉਂਕਿ ਆਪਾਂ ਪਵਾਇਆ ਸੀ ਤੇਲ ਤੇ ਆਪਾਂ ਨੂੰ ਫ੍ਰੀ ਦੀ ਚਾਹ ਮਿਲ ਜਾਂਦੀ ਆ ਪੰਪ ਤੋਂ। ਬਈ ਕੈਮਲੂਪ ਖੜੇ ਆ ਤੇ ਇੱਥੇ ਹੀ ਕਰਾਂਗੇ ਅੱਜ ਵਾਲਾ ਬਲੌਗ ਸਟਾਰਟ। ਲੈ ਵੀ ਤੜਕੇ ਦਾ ਸਮਾਂ ਕਹਿੰਦੇ ਹੋ ਚੁੱਕਿਆ ਸਾਢੇ ਛੇ ਦਾ, ਪੌਣੇ ਕੇ ਸੱਤ ਹੋ ਗਏ ਯਾਰ ਤੇ ਦਿਨ ਚੜ੍ਹ ਚੱਲਿਆ ਤੇ ਆਪਾਂ ਚੱਕ ਲਿਆਂਦੀ ਆ ਚਾਹ। ਤੇ ਆਪਣਾ ਨਾ ਟਰੱਕ ਦੀ ਕਰਾਉਣ ਵਾਲੀ ਆ ਸਰਵਿਸ, ਇਹਨੂੰ ਸੱਠ ਹਜ਼ਾਰ ਕਿਲੋਮੀਟਰ ਚੱਲ ਗਿਆ ਤੇ ਸਰਵਿਸ ਕਰਾਉਣ ਲੱਗੇ ਆ। ਕੰਪਨੀ ਨੇ ਥੋੜ੍ਹਾ ਜਿਹਾ ਵੱਧ ਚਲਾ ਕੇ ਉਹ ਹੁਣ ਮੁਗਲੈਲ ਘਟਾਇਆ ਪਿਆ ਇਹਦਾ। ਤੇ ਹੁਣ ਮੈਂ ਚੱਕੀਆਂ ਕਿਉਂਕਿ ਜਿਹੜਾ ਡੱਕਾ ਹੈਗਾ ਨਾ ਜਮਾਂ ਹੀ ਮਾੜਾ ਜਿਹਾ ਲੱਗਦਾ ਉਹਨੂੰ, ਮੈਨੂੰ ਆਇਆ ਕਿ ਜਾਂਦਿਆਂ ਦੇ ਇੰਜਨ ਦਾ ਕੰਮ ਨਾ ਹੋ ਜੇ। ਤੇ ਹੁਣ ਕੰਪਨੀ ਨਾਲ ਗੱਲ ਕਰਕੇ ਭਾਈ ਮੁਗਲੈਲ ਦੀਆਂ ਮੈਂ ਪੀਪੀਆਂ ਚੱਕੀਆਂ ਐਮਰਜੈਂਸੀ। ਤੇ ਇੱਧਰ ਕਹਿੰਦੇ ਚਾਚਾ ਤੇ ਉਹਦੇ ਨੂੰ ਤਾਏ ਦੇ ਮੁੰਡੇ ਇਕੱਠੇ ਖੜੇ ਆ, ਪੀਟਰ ਬੈਲਟ ਤੇ ਬੋਲਬ। ਆਜੋ ਕਿਰਾ ਮਾੜਾ ਜਿਹਾ ਕਰਦੇ ਆ ਫਿਊਲ ਅਪ ਤੇ ਨਾਲੇ ਪੀਂਦੇ ਆ ਚਾਹ ਤੇ ਮੁੜ ਕੇ ਚੱਲਾਂਗੇ ਆਪਾਂ। ਆਹਾ ਹਾ ਨਜ਼ਾਰੇ ਵੱਜੇ ਪਏ ਕਹਿੰਦੇ ਬਾਬੇ, ਉਹ ਨਜ਼ਾਰੇ ਫੁੱਲ ਕਹਿੰਦੇ ਪਹਾੜਾਂ ਦੇ ਵਿੱਚ ਅੱਜ ਖੜੇ ਆ। ਸ਼ਹਿਰ ਦਾ ਨਾਂ ਹੈਗਾ ਜੀ ਕੈਮਲੂਪ ਤੇ ਕੁਕਣੀ ਵਾਲੇ ਹਾਈਵੇ ਤੇ ਖੜੇ ਆ। ਤੇ ਦਿਨ ਹੈਗਾ ਜੀ ਅੱਜ ਐਤਵਾਰ ਤੇ ਉਹਦਾ ਕਰਕੇ ਤੇ ਪੰਪ ਤੇ ਜ਼ਿਆਦਾ ਰਸ਼ ਨਹੀਂ, ਕਿਉਂਕਿ ਐਤਵਾਰ ਨੂੰ ਜ਼ਿਆਦਾਤਰ ਟਰੱਕ ਵਾਲੇ ਛੁੱਟੀਆਂ ਦੀ ਹੁੰਦੇ ਆ। ਤੇ ਪਰ ਅੱਜ ਆਪਾਂ ਜਾ ਰਹੇ ਹਾਂ ਵਾਪਸ। ਤੇ ਫਿਰ ਮੈਂ ਯਾਰ ਪਹਿਲਾਂ ਕੱਲ੍ਹ ਪਿਛਲੇ ਪੰਪ ਤੋਂ ਮੈਂ ਕੈਨੀਆਂ ਪੁੱਛਿਆ, ਉੱਥੇ ਮਿਲ ਗਈਆਂ ਨਹੀਂ, ਇੱਥੋਂ ਮਿਲ ਗਈਆਂ। ਵੈਸੇ ਆਪਾਂ ਇਹਦੀ ਸਰਵਿਸ ਕਰਾਉਣੀ ਜਾ ਕੇ ਕੈਲਗਰੀ, ਮੈਂ ਕਿਹਾ ਕਈ ਵਾਰ ਅਪਾਇੰਟਮੈਂਟ ਨਹੀਂ ਮਿਲਦੀ ਤੇ ਹੋਰ ਨਹੀਂ ਇੰਜਣ ਜਾਮ ਹੋ ਜੇ ਤੇ ਪਾਈ ਲਈਏ ਭਾਈ ਤੇਲ ਜ਼ਰੂਰੀ ਆ ਜਿਹੜਾ ਕੰਮ ਹੈਗਾ ਹਨਾ। ਤੇ ਇਹ ਕਰੀਏ ਪਹਿਲਾਂ, ਕਿਉਂਕਿ ਅੱਗੇ ਆਪਾਂ ਸਰਵਿਸ ਕਰਾ ਦਿੰਦੇ ਆ ਚਾਲੀ ਕੁ ਹਜ਼ਾਰ ਤੇ, ਜਿਹੜੇ ਬੋਲਬ ਵਾਲੇ ਉਹ ਕਹਿੰਦੇ ਘੱਟੋ ਘੱਟ ਲੱਖ ਇਹਨੂੰ ਚਲਾਓ, ਲੱਖ ਫੇਰ ਸਰਵਿਸ ਕਰਾਓ। ਬੰਦੇ ਜਿਹੜੇ ਮੋਸਟਲੀ ਕਰਾਉਂਦੇ ਹੈਗੇ ਆ, ਜਿਨ੍ਹਾਂ ਨਾਲ ਮੇਰੀ ਸਾਰਿਆਂ ਨਾਲ ਗੱਲ ਹੁੰਦੀ ਆ, ਤੀਹ ਪੈਂਤੀ ਤੇ ਕਰਾ ਦਿੰਦੇ ਆ। ਇੰਨੇ ਕੁ ਦੇਰ ਕਰਾ ਦੇਣੀ ਚਾਹੀਦੀ ਮੇਰੇ ਹਿਸਾਬ ਨਾਲ, ਇੰਜਨ ਦੀ ਲਾਈਫ ਹੀ ਵੱਧਦੀ ਆ। ਤੇ ਜੇ ਸਾਲ ਪਿੱਛੇ ਆਪਾਂ ਸਾਰਾ ਖਰਚਾ ਦੇਖੀਏ, ਦੋ ਕੁ ਦੋ ਹਜ਼ਾਰ ਤੋਂ ਪੱਚੀ ਸੌ ਦਾ ਸਰਵਿਸਾਂ ਦੇ ਵੱਧ ਲੱਗਦਾ, ਤੇ ਪਰ ਇੰਜਨ ਵਧੀਆ ਰਹਿੰਦਾ ਯਾਰ। ਤੇ ਹੁਣ ਕੰਪਨੀ ਵਾਲੇ ਕਹਿੰਦੇ ਨਹੀਂ ਭਾਈ ਥੋੜ੍ਹਾ ਵੱਧ ਚਲਾਓ, ਤਾਂ ਕਰਕੇ ਹੁਣ ਇਹ ਨਵੇਂ ਬੋਲਬਾਂ ਦੀ ਥੋੜ੍ਹੀ ਪ੍ਰੋਬਲਮ ਹੈਗੀ, ਇਹ ਮੁਗਲੈਲ ਘਟਾਉਂਦੇ ਆ। ਜਿਹੜਾ ਆਪਣਾ ਦੂਜਾ ਹੈਗਾ ਉਹ ਵੀ ਘਟਾਉਂਦਾ ਹੈਗਾ। ਜਦੋਂ ਨਵਤੇਜ ਕੋਲੇ ਸੀਗਾ ਉਦੋਂ ਵੀ ਇਹਨੇ ਸਾਈਨ ਦਿੱਤਾ ਵੀ ਤੇਰਾ ਮੁਗਲੈਲ ਘੱਟ ਆ ਨਾ। ਚਲ ਆਪਾਂ ਨੂੰ ਇਹ ਸਾਈਨ ਤਾਂ ਆਇਆ ਨਹੀਂ ਹੈਗਾ, ਪਰ ਫਿਰ ਵੀ ਮੈਂ ਕਿਹਾ ਯਾਰ ਪਾਈਏ, ਆਪਾਂ ਰਿਸਕ ਨਹੀਂ ਲੈਂਦੇ। ਆਪਾਂ ਤਾਂ ਇਹਦੇ ਕਹਿਣੂ ਇਹ ਵੀ ਬੰਦਾ ਹੀ ਆ ਭਰਾਵਾ, ਜੇ ਹੁਣ ਇਹਨੂੰ ਖਾਣ ਨੂੰ ਨਾ ਦੇਵਾਂਗੇ ਤੇ ਇਹਦਾ ਵੀ ਕੀ ਕਸੂਰ ਆ ਹਨਾ। ਤੇ ਰਾਹ ਦੇ ਵਿੱਚ ਖੜਨ ਨਾਲੋਂ ਚੰਗਾ ਹੈਗਾ। ਮੈਂ ਦੋ ਪੀਪੀਆਂ ਚੱਕ ਲਈਆਂ ਇੱਕ ਐਮਰਜੈਂਸੀ ਵਾਸਤੇ, ਤੇ ਮੈਂ ਕਿਹਾ ਵੀ ਚੱਲ ਚੱਲੀਏ। ਕੱਲ੍ਹ ਚੱਕਰ ਕੀ ਪੈ ਗਿਆ, ਮੇਰਾ ਬਟੂਆ ਗਵਾਚ ਗਿਆ, ਤੇ ਹੁਣ ਮੈਂ ਕਾਰਡ ਕੂਡ ਲੌਕ ਕਰ ਤੇ ਹੁਣ ਦੁਬਾਰਾ ਕਾਰਡ ਕੂਡ ਖੋਲ੍ਹਿਆ ਮੈਂ, ਬਟੂਆ ਘਰੇ ਪਹੁੰਚ ਗਿਆ ਭਾਂਡਿਆਂ ਦੇ ਨਾਲ। ਉਹ ਬੱਲੇ ਮਾਲਕਾ, ਲੈ ਵੀ ਹੁਣ ਮਾੜਾ ਜਿਹਾ ਕਰ ਦਈਏ ਪੌਪ ਆਪਾਂ, ਫੇਰ ਚੱਲਾਂਗੇ ਅੱਗੇ। ਲੈ ਵੀ ਮਿੱਤਰ ਪਿਆਰੇ, ਦਵਾ ਦਵ ਪਾ ਦਈਏ ਆਪਾਂ ਕਰਾਂ ਇੰਜਨ ਆਇਲ, ਤੇ ਮੁੜ ਕੇ ਚਾਹ ਵੀ ਨਾ ਠੰਡੀ ਹੋ ਜੇ। ਮੈਂ ਕਿਹਾ ਪਾ ਕੇ ਨਾ ਫੇਰ ਹੀ ਆਪਾਂ ਚਾਹ ਪੀਵਾਂਗੇ ਘੁੱਟ, ਫਿਰ ਸੈਲਫ ਮਾਰ ਦਾਂਗੇ, ਥੋੜ੍ਹਾ ਥੋੜ੍ਹਾ ਗਰਮ ਹੋ ਜਾਊਗਾ ਨਾਲ ਦੀ ਨਾਲ ਹੀ। ਤੇ ਨਾਲੇ ਹਜੇ ਆਪਾਂ ਡੀਜ਼ਲ ਵੀ ਭਰਾਉਣਾ ਹੈਗਾ। ਕੱਲ੍ਹ ਬੁੱਕ ਜਮਾਂ ਪੰਜਾਂ ਮਿੰਟਾਂ ਦੀ ਬੁੱਕ ਰਹਿ ਗਈ ਸੀਗੀ, ਤੇ ਫੇਰ ਇੱਥੇ ਪਹੁੰਚੇ, ਮੈਂ ਕਿਹਾ ਫਿਰ ਤੜਕੇ ਹੀ ਭਰਾਵਾਂਗੇ। ਲੈ ਉਹ ਬਾਬਾ ਨਾਨਕਾ, ਮੈਂ ਪਹਿਲੀ ਵਾਰ ਟਰੱਕ 'ਚ ਤੇਲ ਪਾਉਣ ਲੱਗਿਆ, ਕਿਤੇ ਘਟਿਆ ਨਹੀਂ ਸੀ ਤੇਲ ਐਤਕੀ। ਫਿਰ ਕੰਪਨੀ ਵਾਲੇ ਕਹਿੰਦੇ ਵੱਧ ਚਲਾਉਣਾ ਤਾਂ ਕਰਕੇ ਘਟਿਆ, ਕਿਉਂਕਿ ਨਵੇਂ ਟਰੱਕ ਇਹਨਾਂ 'ਚ ਲੋਡ ਨਹੀਂ ਪੈਂਦੀ। ਪਰ ਪਤਾ ਨਹੀਂ ਕੀ ਚੱਕਰ ਹੈਗਾ, ਆਹ ਵੋਲਵੋਂ 'ਚ ਹੈਗਾ ਯਾਰ ਥੋੜ੍ਹਾ ਜਿਹਾ। ਦੂਜੇ ਬਾਈ ਦੀ ਵੀ ਮੈਨੂੰ ਕਾਲ ਆਈ ਸੀਗੀ, ਕਹਿੰਦਾ ਯਾਰ ਮੇਰੇ ਵਾਲਾ ਵੀ ਤੇਲ ਘਟਾਉਂਦਾ ਵੀ ਰੱਬ, ਪਤਾ ਨਹੀਂ ਕੀ ਸਿਸਟਮ ਕੀ ਹੈਗਾ ਇਹਨਾਂ ਦਾ ਤੇਲ ਘਟਾਉਣ ਦਾ, ਕੋਈ ਹੈਗਾ ਜੁਗਾੜਮੈਂਟ। ਇਹ ਹੈਗਾ ਜੀ ਕਹਿੰਦੇ ਆਇਲ ਆਹੀ ਆ, ਇੱਥੇ ਹੀ ਪੈਣਾ ਤੇਲ ਤਾਂ। ਲੈ ਉਹ ਬਾਬਾ ਨਾਨਕਾ, ਇੱਕ ਗੇਲਣ ਨਾਲ ਡੱਕਾ ਜਿਹਾ ਡੁੱਬਣ ਲੱਗ ਜੇ, ਇੱਕ ਫਿਰ ਆਪਾਂ ਐਮਰਜੈਂਸੀ ਇਹਦੇ ਵਿੱਚ ਹੀ ਰੱਖ ਲੈਣਾ, ਕਿਉਂਕਿ ਹੁਣ ਜਾ ਕੇ ਸਰਵਿਸ ਕਰਾਉਣੀ ਆ, ਉਹਦਾ ਵੀ ਪਤਾ ਲੱਗੂ ਆਪਾਂ ਨੂੰ ਅਪੁਆਇੰਟਮੈਂਟ ਮਿਲਦੀ ਆ ਕਿ ਨਹੀਂ ਮਿਲਦੀ ਹੈਗੀ। ਕਿਉਂਕਿ ਅੱਜ ਹੈਗਾ ਐਤਵਾਰ, ਅੱਜ ਉਹ ਬੰਦ ਆ, ਕੱਲ੍ਹ ਨੂੰ ਮੌਕੇ 'ਤੇ ਕਈ ਵਾਰ ਅਪੁਆਇੰਟਮੈਂਟ ਨਹੀਂ ਮਿਲਦੀ। ਫਿਰ ਆਪਾਂ ਜੇ ਇੱਕ ਨਾਲ ਡੱਕਾ ਡੁੱਬਣ ਲੱਗ ਗਿਆ, ਆਪਾਂ ਇੱਕ ਹੀ ਪਾਉਣਾ। ਉਹ ਵਾਹਿਗੁਰੂ ਮੇਰੇ ਸੱਚੇ ਪਾਤਸ਼ਾਹ, ਉਹ ਬਾਬਾ ਨਾਨਕਾ, ਬਣੂ ਗੱਲ, ਬਣ ਜਾਣੀ ਆ, ਬਣ ਜਾਣੀ ਆ। ਇੱਕ ਨਾਲ ਜੇ ਡੱਕਾ ਜਿਹਾ ਡੁੱਬਣ ਲੱਗ ਜੇ ਮੇਰੇ ਹਿਸਾਬ ਨਾਲ ਵਧੀਆ ਹੀ ਹੈਗਾ, ਕਿਉਂਕਿ ਪੰਜ ਲੀਟਰ ਦੀ ਕੈਨੀ ਆ, ਇਹਦੇ ਵਿੱਚ ਪੈਂਦਾ ਮੇਰੇ ਹਿਸਾਬ ਨਾਲ ਦੋ ਬਾਲਟੀਆਂ ਵੱਡੀਆਂ ਪੈਂਦੀਆਂ, ਤੇ ਇੱਕ ਬਾਲਟੀ ਮੈਨੂੰ ਲੱਗਦਾ, ਮੈਂ ਕੱਲ੍ਹ ਮੁੰਡੇ ਤੋਂ ਪੁੱਛਿਆ ਸੀਗਾ, ਕਿਉਂਕਿ ਉਹਨਾਂ ਕੋਲ ਆਪਦਾ ਟਰੱਕ ਆ, ਉਹ ਸਰਵਿਸ ਕਰਾਉਂਦੇ ਆ, ਪਰ ਉਹਨਾਂ ਕੋਲ ਵੋਲਵੋ ਪੁਰਾਣਾ, ਪਰ ਤੇਲ ਤਾਂ ਉਨਾ ਹੀ ਪੈਂਦਾ ਹੋਣਾ ਇਹਦੇ ਵਿੱਚ ਵੀ। ਉਹ ਕਹਿੰਦੇ ਵੀ ਚੌਂਤੀ ਪੈਂਤੀ ਲੀਟਰ ਪੈ ਜਾਂਦਾ ਇਹਦੇ ਵਿੱਚ, ਤੇ ਆਪਣੇ ਕੋਲ ਇਹ ਪੰਜ ਲੀਟਰ ਦੀ ਹੈਗੀ ਆ, ਫਿਰ ਮਾੜਾ ਮੋਟਾ ਤਾਂ ਮੈਨੂੰ ਲੱਗਦਾ ਵੀ ਡੱਕਾ ਜਿਹਾ ਡੁੱਬਣਾ ਚਾਹੀਦਾ ਹੀ ਆ।
ਉਹ ਜਿਹੜਾ ਜਿੱਥੋਂ ਟਰੱਕ ਲਿਆਂਦਾ ਸੀ ਉਹ ਕਹਿੰਦਾ ਬਾਈ ਘੱਟੋ ਘੱਟ ਲੱਖ ਚਲਾਓ, ਕਹਿੰਦਾ ਇਹਨੂੰ, ਕਹਿੰਦਾ ਫੇਰ ਸਰਵਿਸ ਕਰਾਇਆ ਕਰੋ। ਕੰਪਨੀ ਵਾਲੇ ਕਹਿੰਦੇ ਫਿਰ ਆਪਾਂ ਵੱਧ ਚਲਾਇਆ ਕਰਨਾ। ਆਪ ਨੂੰ ਹੁਣ ਆਏ ਹੁੰਦਾ ਆਪ ਦੀ ਚੀਜ਼ ਬਣਾ ਕੇ ਚਲਾਈ ਦੀ ਆ, ਵੀ ਜੇ ਆਪਾਂ ਛੇਤੀ ਸਰਵਿਸ ਕਰਾ ਦਾਂਗੇ ਥੋੜ੍ਹਾ ਇੰਜਣ ਸੌਖਾ ਚੱਲੀ ਜਾਂਦਾ ਹਨਾ, ਇੰਜਣ ਦੀ ਲਾਈਫ ਹੀ ਵਧੀਆ ਰਹਿੰਦੀ ਆ ਤੇ ਫਰਕ ਕੁਛ ਵੀ ਨਹੀਂ ਪੈਂਦਾ। ਕੰਪਨੀ ਕਹਿੰਦੀ ਨਹੀਂ ਵੀ ਐਤਕੀ ਕਹਿੰਦੇ ਥੋੜ੍ਹਾ ਜਿਹਾ ਵੱਧ ਖਿੱਚ ਕੇ ਚਲਾਉਣਾ। ਫਿਰ ਮੈਂ ਕੱਲ੍ਹ ਗੱਲ ਕੀਤੀ, ਮੈਂ ਕਿਹਾ ਭਰਾਵੋ ਮੇਰਾ ਤਾਂ ਸਰਵਿਸ ਕਰਾ ਦਿਓ ਵੀ ਇੰਜਨ ਆਇਲ ਜਮਾਂ ਲੋਅ ਹੋ ਚੁੱਕਿਆ। ਫਿਰ ਕਹਿੰਦੇ ਚੱਲ ਕੋਈ ਨਾ, ਪਹਿਲਾਂ ਉੱਥੋਂ ਪਤਾ ਕੀਤਾ, ਉੱਥੇ ਬੰਦ ਹੋ ਗਈਆਂ ਦੁਕਾਨਾਂ, ਕਹਿੰਦੇ ਚੱਲ ਰਾਹ ਦੇ ਵਿੱਚੋਂ ਚੱਕ ਲਈ। ਹੁਣ ਰਾਹ ਦੇ ਵਿੱਚੋਂ ਪੰਪ ਤੋਂ ਮਹਿੰਗਾ ਪੈਂਦਾ। ਇਹ ਇੱਕ ਗੇਲਣ ਜਿਹੜੀ ਆਈ ਆ, ਜੇ ਟੋਟਲ ਆਪਾਂ ਸਰਵਿਸ ਕਰਾਉਣੀ ਨਾ ਵੋਲਵੋ ਦੀ, ਤੇ ਮੁੰਡਾ ਆਪਣਾ ਵੋਲਵੋ ਆਪਣੇ ਦੇਸੀਆਂ ਤੋਂ ਕਰਾਉਂਦਾ, ਉਹ ਛੇ ਸੌ ਕੁਛ ਲੈਂਦੇ ਆ। ਉਹ ਮੁੰਡਾ ਕਰਾਉਂਦਾ ਕੈਲਗਰੀ ਤੋਂ, ਉਹ ਕਹਿੰਦਾ ਚਾਰ ਸੌ ਕੁਛ ਲੈਂਦੇ ਆ। ਤੇ ਉਹਦੇ ਵਿੱਚ ਦੇਖ ਲਓ ਵੀਹ ਚੌਂਤੀ ਲੀਟਰ ਪਾਉਂਦੇ ਆ ਆਪਣਾ। ਤੇ ਆਹ ਕੱਲਾ ਜਿਹੜਾ ਹੈਗਾ ਦਸ ਲੀਟਰ ਲਿਆ ਮੈਂ, ਤੇ ਇੱਕ ਸੌ ਮੈਨੂੰ ਲੱਗਦਾ ਬਿਆਲੀਆਂ ਬਿਆਲੀਆਂ ਡਾਲਰਾਂ ਦਾ ਆਇਆ। ਇੰਨਾ ਫਰਕ ਆ, ਪੰਪ ਤੇ ਚੀਜ਼ ਫਿਰ ਮਹਿੰਗੀ ਮਿਲਦੀ ਆ। ਲੈ ਉਹ ਬਾਬਾ ਨਾਨਕਾ ਡੱਕਾ ਡੁੱਬ ਗਏ ਜੇ, ਦੇਖਦੇ ਆ ਕਿੰਨਾ ਕੁ ਡੁੱਬਦਾ ਡੱਕਾ। ਉਹ ਮੈਂ ਕਿਹਾ ਗੱਲ ਹੀ ਬਣ ਗਈ ਲੱਗਦੀ ਆ ਮੈਨੂੰ ਤਾਂ ਬਾਬੇ ਦੀ ਕਿਰਪਾ ਨਾਲ, ਵਾਹਵਾ ਡੁੱਬਣ ਲੱਗ ਗਿਆ ਲੱਗਦਾ। ਹੁਣ ਮੈਨੂੰ ਦਿਮਾਗ ਤੇ ਟੈਨਸ਼ਨ ਆ ਰਹੂਗੀ, ਕਿਉਂਕਿ ਮਿਨੀਮਮ ਲੈਵਲ ਤੋਂ ਜਿਹੜਾ ਟੱਕ ਹੁੰਦਾ ਉਦੋਂ ਵੀ ਮਾੜਾ ਥੱਲੇ ਉੱਠ ਗਿਆ ਸੀਗਾ। ਮੈਨੂੰ ਫਿਰ ਦਿਮਾਗ ਦੇ ਟੈਨਸ਼ਨ ਸੀ, ਮੈਂ ਕਿਹਾ ਭਰਾਵੋ ਮੈਨੂੰ ਕਰਾ ਦਿਓ, ਮੁੜ ਕੇ ਚੱਕਰ ਨਾ ਚੱਲ ਜੇ ਭਾਈ ਕੋਈ ਰਾਹ ਦੇ ਵਿੱਚ, ਮੁੜ ਕੇ ਕਹੋਗੇ ਜਿਵੇਂ ਉਦਣ ਗਾਂਹ ਵਾਲੀ ਕੰਪਨੀ ਨੇ ਕਹਿਤਾ ਸੀਗਾ ਤੁਹਾਡੇ ਡਰਾਈਵਰ ਨੇ, ਜਦੋਂ ਆਪਣਾ ਪਿਛਲੇ ਬਲੌਗ 'ਚ ਨਹੀਂ ਟਾਇਰ ਪਾਟਿਆ ਸੀਗਾ, ਜਿਹੜੇ ਬੰਦੇ ਨੇ ਬਲੌਗ ਦੇਖਿਆ, ਜਿੰਨਾ ਦਾ ਟ੍ਰੇਲਰ ਸੀ ਆਪਾਂ ਕਿਸੇ ਹੋਰ ਦਾ ਟ੍ਰੇਲਰ ਚੱਕਿਆ ਸੀਗਾ ਨਾ, ਉਹ ਕਹਿੰਦੇ ਭਾਈ ਐਂ ਕਰਕੇ ਕਹਿੰਦੇ ਤੁਹਾਡੇ ਡਰਾਈਵਰ ਨੇ ਟਰੱਕ ਕੇ ਟ੍ਰੇਲਰ ਕਿਸੇ ਪਾਸੇ ਚੜ੍ਹਾ ਦਾ, ਕਹਿੰਦੇ ਤਾਂ ਕਰਕੇ ਟਾਇਰ ਪਾਟਿਆ। ਹੁਣ ਬੰਦਾ ਉਹ ਜਮਾਂ ਨੱਕ ਦੀ ਸੇਧ ਨੂੰ ਰੋਡ ਆ ਹਜ਼ਾਰ ਕਿਲੋਮੀਟਰ, ਉਹਦੇ ਬੰਦੇ ਨੇ ਦੇਖੋ ਕਿੱਥੇ ਚੜ੍ਹਾਦਾ ਹੁੰਦਾ। ਉਹਨੇ ਹੁਣ ਕਹਿਣਾ ਤਾਂ ਨਹੀਂ ਚਾਹੀਦਾ ਹਨਾ, ਉਹਨੇ ਜਵਾਬ ਦੇ ਦਿੱਤਾ ਵੀ ਮੈਂ ਨਹੀਂ ਟਾਇਰ ਪਵਾਉਣਾ। ਹੁਣ ਉਵੇਂ ਜੇ ਕੋਈ ਗੱਲਬਾਤ ਹੋਈ, ਗੱਲ ਸਾਰੀ ਡਰਾਈਵਰ ਤੇ ਆ ਜਾਣੀ ਆ। ਤਾਂ ਕਰਕੇ ਕੱਲ੍ਹ ਮੈਂ ਹੁਣ ਕਹਿ ਕੇ ਆਇਆ ਭਾਈ ਮੈਨੂੰ ਤਾਂ ਤੇਲ ਪਵਾ ਕੇ ਦਿਓ ਇਹਦੇ ਵਿੱਚ ਮੁੱਕ ਲੈ ਲਾ। ਫਿਰ ਕਹਿੰਦੇ ਭਾਈ ਰਾਹ 'ਚ ਚੱਕ ਲਿਓ, ਕਹਿੰਦਾ ਠੀਕ ਆ। ਮੈਂ ਕਹਿੰਦਾ ਵਾਹਵਾ ਡੁੱਬਣ ਜੇ ਲੱਗ ਗਿਆ ਹੁਣ ਤਾਂ ਬਾਬੇ ਦੀ ਕਿਰਪਾ ਨਾਲ। ਤੇ ਇੱਕ ਗੇਲਣੀ ਪਾ ਦਈਏ ਵਾਧੂ ਆ, ਦੂਜਾ ਗੇਲਾ ਨਹੀਂ ਪਾਉਂਦੇ ਫਿਰ ਆਪਾਂ, ਕਿਉਂਕਿ ਜੇ ਜਾ ਕੇ ਸਰਵਿਸ ਆਪਣਾ ਛੇ ਸੌ ਕਿਲੋਮੀਟਰ ਹੈਗਾ, ਜਾ ਕੇ ਜੇ ਸਰਵਿਸ ਕੀਤਾ ਇਹਨਾਂ ਨੇ ਸਾਰਾ ਬਾਹਰ ਕੱਢ ਦੇਣਾ। ਵਾਹਿਗੁਰੂ ਸੱਚੇ ਪਾਤਸ਼ਾਹ ਬਾਬਾ ਨਾਨਕਾ, ਵਾਹਿਗੁਰੂ ਵਾਹਿਗੁਰੂ। ਇੱਕ ਵਾਰੀ ਫੇਰ ਦੇਖ ਲੈਂਦੇ ਹਾਂ, ਢੱਕਣ ਆਪਾਂ ਲਾ ਦਈਏ।
ਉਹ ਵਾਹਿਗੁਰੂ ਵਾਹਿਗੁਰੂ ਸੱਚੇ ਪਾਤਸ਼ਾਹ, ਆਓ ਵਾਹਿਗੁਰੂ। ਲੈ ਬਈ ਸਵਾਦ ਆ ਗਿਆ, ਡੱਕਾ ਵਾਹਵਾ ਡੁੱਬਣ ਲੱਗ ਗਿਆ, ਹੁਣ ਆਪਾਂ ਟੈਨਸ਼ਨ ਫਰੀ ਆ। ਦੂਜਾ ਜਿਹੜਾ ਹੈਗਾ ਆਪਾਂ ਉਹ ਨਹੀਂ ਪਾਉਂਦੇ। ਵਾਹਿਗੁਰੂ ਸੱਚੇ ਪਾਤਸ਼ਾਹ। ਇੱਕ ਗੇਲਣ ਪਾ ਦਾ, ਹੁਣ ਜਿੱਥੇ ਮਰਜ਼ੀ ਤੁਰੇ ਚੱਲ ਗਏ, ਆਪਾਂ ਨੂੰ ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ, ਕਿਉਂਕਿ ਯਾਰ ਇਹ ਵੀ ਇਹਦੇ ਸਿਰ ਤੇ ਬਈ ਆਪਾਂ ਤੁਰੇ ਫਿਰਦੇ ਆ। ਹੈ ਤਾਂ ਇਹ ਵੀ ਕਹਿ ਲਓ ਵੀ ਇੱਕ ਬੰਦਾ ਹੀ ਆ, ਇੱਕ ਬੋਲ ਕੇ ਨਹੀਂ ਦੱਸਦਾ, ਜਿਵੇਂ ਆਪਾਂ ਕਹਿ ਲਈਏ ਆਪਾਂ ਰੋਟੀ ਖਾਂਦੇ ਹਾਂ, ਇਹ ਡੀਜ਼ਲ ਪੀਂਦਾ ਹਨਾ, ਤੇ ਹੈ ਤਾਂ ਬੰਦਾ ਹੀ ਆ, ਇਹਦੇ ਸਿਰ ਤੇ ਤੁਰੇ ਫਿਰਦੇ ਆ ਤਾਂ ਕਰਕੇ ਆ। ਮੈਂ ਜਿੰਨੇ ਟਰੱਕਾਂ ਦੇ ਵੀ ਚੜ੍ਹਿਆ, ਮੈਨੂੰ ਲੱਗਦਾ ਮੇਰੇ ਕੋਲੇ ਚੌਥਾ ਟਰੱਕ ਹੈਗਾ, ਤੇ ਪਰ ਮੈਂ ਕਦੇ ਡਰਾਈਵਰ ਸਮਝ ਕੇ ਉਵੇਂ ਟਰੱਕ ਨਹੀਂ ਚਲਾਇਆ, ਆਪਦਾ ਚੀਜ਼ ਸਮਝ ਕੇ ਚਲਾਈ ਆ। ਤੇ ਤਾਂ ਕਰਕੇ ਮੈਂ ਉਹਨਾਂ ਨੂੰ ਕੱਲ੍ਹ ਕਹਿ ਕੇ ਆਇਆ, ਮੈਂ ਕਿਹਾ ਭਾਈ ਮੈਨੂੰ ਕਰਵਾ ਕੇ ਦਿਓ, ਤੇ ਕਿਉਂਕਿ ਇਹਦੇ ਸਿਰ ਤੇ ਤਾਂ ਭਰਾਵੋ ਆਪਣਾ ਘਰ ਚੱਲਦਾ ਹਨਾ। ਤੇ ਬਾਕੀ ਜਦੋਂ ਬੰਦਾ ਵੀ ਚੀਜ਼ ਤੇ ਰਹਿਣ ਲੱਗ ਜਾਂਦਾ ਨਾ ਬੰਦੇ ਦਾ, ਤੇ ਉਹ ਪਿਆਰ ਪੈ ਜਾਂਦਾ ਕਿਸੇ ਵੀ ਚੀਜ਼ ਨਾਲ। ਆਪਣਾ ਕੋਈ ਵੀ ਬੰਦਾ ਟਰੱਕ ਦੇ ਵਿੱਚ ਚੜ੍ਹ ਕੇ ਦੇਖ ਲੇ ਬਈ, ਚਲੋ ਆਪਾਂ ਕਹਿਣਾ ਤਾਂ ਨਹੀਂ ਚਾਹੁੰਦੇ, ਪਰ ਜ਼ਿਆਦਾਤਰ ਜੇ ਹੁਣ ਆਪਾਂ ਗੱਲਾਂ ਕਰਦੇ ਵੀ ਡਰਾਈਵਰ ਸਫਾਈ ਨਹੀਂ ਰੱਖਦੇ ਟਰੱਕ ਦੇ ਵਿੱਚ ਨਾ, ਇੱਦਾਂ ਕਰਕੇ ਆਪਣੇ ਟਰੱਕ ਜਦੋਂ ਮਰਜ਼ੀ ਚੜ੍ਹ ਕੇ ਦੇਖ ਲਿਓ, ਜਿਹੋ ਜਿਹਾ ਬੰਦੇ ਦਾ ਆਪਦਾ ਟਰੱਕ ਰੱਖਿਆ ਵਾ ਉਦੋਂ ਵਧੀਆ ਹੀ ਟਰੱਕ ਆਪਣਾ ਰੱਖਿਆ ਵਾ ਹੁੰਦਾ ਹਨਾ। ਤੇ ਕਿਉਂਕਿ ਆਪਦੀ ਚੀਜ਼ ਸਮਝ ਕੇ ਬਾਈ ਚਲਾਈਦਾ। ਚਾਹ ਵੀ ਥੋੜ੍ਹੀ ਠੰਡੀ ਹੋ ਗਈ ਆ। ਅੱਜ ਹੁਣ ਇਹਦੀ ਸੈਲਫ ਮਾਰ ਦਿੰਦੇ ਆ, ਉਹਨਾਂ ਟਾਈਮ ਗਰਮ ਹੋ ਜਾਊਗਾ, ਮੁੜ ਕੇ ਡੀਜ਼ਲ ਭਰਾਉਣਾ ਹੈਗਾ ਉੱਥੋਂ, ਤੇ ਡੀਜ਼ਲ ਭਰਾ ਕੇ ਤੇ ਮੁੜ ਕੇ ਆਪਾਂ ਚੱਲਾਂਗੇ ਕੈਲਗਰੀ ਤੇ। ਤੇ ਅੱਜ ਆਪਾਂ ਨੂੰ ਇਸੇ ਵਲੌਗ ਦੇ ਵਿੱਚ ਮੈਨੂੰ ਲੱਗਦਾ ਫੌਜੀ ਵੀ ਮਿਲੂਗਾ। ਫੌਜੀ ਉੱਧਰ ਗਿਆ ਵਾ ਕੈਲਗਰੀ, ਤੇ ਉਹਨੇ ਮੂਹਰੇ ਆਉਣਾ ਤੇ ਆਪਾਂ ਇੱਧਰੋਂ ਜਾਣਾ, ਤੇ ਜੇ ਫੌਜੀ ਮਿਲਿਆ ਤੇ ਤੁਹਾਡੀਆਂ ਫੌਜੀ ਨਾਲ ਵੀ ਗੱਲਾਂ ਬਾਤਾਂ ਕਰਾਵਾਂਗੇ। ਉਹ ਵਾਹਿਗੁਰੂ ਸੱਚੇ ਪਾਤਸ਼ਾਹ, ਲੈ ਉਹ ਕਿੰਦਰ ਸਿੰਘ ਮਾਰਦੇ ਸੈਲਫ ਬਾਬੇ ਦਾ ਨਾਂ ਲੈ ਕੇ। ਉਹ ਵਾਹਿਗੁਰੂ ਸੱਚੇ ਪਾਤਸ਼ਾਹ, ਤੰਦਰੁਸਤੀਆਂ ਰੱਖੀ ਬਾਬਾ, ਸਭ ਦਾ ਭਲਾ ਕਰੀ ਸਰਬੱਤ ਦਾ, ਨੈਗੇਟਿਵਿਟੀ ਤੋਂ ਦੂਰ ਰੱਖੀ ਤੇ ਪੋਜ਼ਿਟਿਵ ਵਾਈਬ ਵੀ ਰੱਖੀ। ਵਾਹਿਗੁਰੂ। ਲਓ ਜੀ, ਲੈ ਕੇ ਬਾਬੇ ਦਾ ਨਾਂ ਤੇ ਲਾਣੇਦਾਰ ਆਪਣਾ ਹੋ ਚੁੱਕਿਆ ਸਟਾਰਟ, ਇਹਨੂੰ ਵੀ ਗੁੱਡ ਮਾਰਨਿੰਗ ਹੋ ਗਈ ਆ। ਤੇ ਕਰਕੇ ਥੋੜਾ ਜਿਹਾ ਗਰਮ ਤੇ ਮੁੜ ਕੇ ਪੰਪ ਹੋ ਸਾਹਮਣੇ ਪੰਪ ਆ, ਇੱਧਰ ਮੈਂ ਦਿਖਾਉਣਾ ਤੁਹਾਨੂੰ, ਉਹ ਪੰਪ ਆ। ਲੈ ਵੀ ਮੁਗਲ ਆਇਲ ਪੰਪ ਪਾਤਾ ਆਪਾਂ, ਹੌਲੀ ਹੌਲੀ ਕਰਕੇ ਨਾ, ਬੁੱਕ ਨਹੀਂ ਤਾਂ ਡਰਾਈਵ ਦੇ ਵਿੱਚ ਪੈ ਜਾਣੀ, ਆਪਾਂ ਹੌਲੀ ਹੌਲੀ ਕਰਕੇ ਉਹ ਪੰਪ ਤੇ ਲੈ ਕੇ ਜਾਂਦੇ, ਉਹਨਾਂ ਟਾਈਮ ਤੇਲ ਭਰਾ ਲੈਂਦੇ ਆ ਤੇ ਨਾਲ ਹੀ ਆਪਣਾ ਪ੍ਰੀ ਟ੍ਰਿਪ ਹੋ ਜਾਣਾ। ਮੁੜ ਕੇ ਮਾਰ ਕੇ ਅੱਗੇ ਚੱਲਾਂਗੇ ਬਾਬੇ, ਉਹ ਸਿੱਧਾ ਕੈਲਗਰੀ ਤੇ ਮਿਲਾਂਗੇ ਰਾਹ 'ਚ ਫੌਜੀ ਨੂੰ, ਚਾਹ ਪੀਵਾਂਗੇ ਅੱਜ ਫੌਜੀ ਨੂੰ ਕਹਾਂਗੇ ਚਾਹ ਬਣਾ ਦੇ, ਰਾਹ ਦੇ ਵਿੱਚ ਮਿਲਿਆ ਨਾ ਸਪੌਟ ਉੱਥੇ ਇਕੱਠਿਆਂ ਨੂੰ ਮਿਲਣ ਨੂੰ, ਤਾਂ ਅੱਜ ਫੌਜੀ ਕੋਲੋਂ ਚਾਹ ਪੀ ਕੇ ਜਾਂਦੇ ਆ। ਆਜੋ ਕਰਾਂ ਚੱਲਦੇ ਆ ਤੇਲ ਭਰਾਉਣੇ ਆ। ਚਲੋ ਵੀ ਮਿੱਤਰ ਪਿਆਰੋ, ਕਰਾਂ ਤੇਲ ਭਰਾਈਏ। ਆਏ ਆਏ ਆਪ ਤਾਂ ਚਾਹ ਪੀ ਲਈ ਤੇ ਲਾਣੇਦਾਰ ਦੀ ਹੁਣ ਕਿਤੇ ਪੇਟ ਪੂਜਾ ਕਰਾ ਦਈਏ। ਓ ਵਾਹਿਗੁਰੂ ਸੱਚੇ ਪਾਤਸ਼ਾਹ ਮੇਰੇ ਮਾਲਕ, ਚੜ੍ਹਦੀ ਕਲਾ ਵਿੱਚ ਰੱਖੀ। ਓ ਵਾਹਿਗੁਰੂ, ਕਿਹੜੇ ਪਾਸੇ ਦੀ ਮਸ਼ੀਨ ਜੀ?
ਲੈ ਵੀ ਮਿੱਤਰੋ, ਕਾਰਡ ਮਾਰ ਦਈਏ ਕਿਰਾ। ਲੈ ਵੀ ਰਿਮੂਵ ਕਾਰਡ ਕੁਇਕਲੀ, ਓਕੇ। ਆਪਾਂ ਪਾਉਣਾ ਹੈਗਾ ਟਰੈਕਟਰ, ਟਰੈਕਟਰ ਦੇ ਵਿੱਚ ਡੀਜ਼ਲ ਐਂਡ ਡਿਪ ਇਕੱਠੇ ਹੀ ਪਵਾਵਾਂਗੇ ਆਪਾਂ। ਇਹ ਮਸ਼ੀਨ ਦਾ ਇਹ ਫਾਇਦਾ ਹੈਗਾ ਵੀ ਇੱਕ ਵਾਰੀ ਕਾਰਡ ਮਾਰੇ ਤੋਂ ਡਿਪ ਵੀ ਪੈ ਜਾਂਦਾ ਤੇ ਦੂਜਾ ਵੀ ਪੈ ਜਾਂਦਾ। ਡਰਾਈਵਰ ਨੰਬਰ, ਡਰਾਈਵਰ ਨੰਬਰ ਜੀ, ਲਓ ਜੀ ਡਰਾਈਵਰ ਨੰਬਰ ਭਰਤਾ। ਇਹਦੇ ਵਿੱਚ ਇਹਦੇ ਵਿੱਚ ਨਾ ਆਪਾਂ ਨੂੰ ਪੰਪ ਵੀ ਸਿਲੈਕਟ ਕਰਨ ਦੀ ਲੋੜ ਨਹੀਂ ਪੈਂਦੀ, ਆਪਣੇ ਆਪ ਹੀ ਸਾਰਾ ਜੁਗਾੜ ਹੋ ਜਾਂਦਾ। ਕਹਿੰਦੇ ਜ਼ਿੰਦਗੀ 'ਚ ਨਾ ਕੁਝ ਜ਼ਿਆਦਾ ਹੀ ਘਾਲੇ ਮਾਲੇ ਚੱਲ ਰਿਹਾ। ਕੱਲ੍ਹ ਮੇਰਾ ਬਟੂਆ ਗਵਾਚ ਗਿਆ, ਅੱਜ ਮੈਂ ਆਪਦੇ ਕਾਰਡ ਤੋਂ ਪੇ ਕੀਤੇ ਸੀਗੇ ਆਪਣਾ ਆ ਜਿਹੜਾ ਇੰਜਨ ਆਇਲ ਚੱਕਿਆ ਸੀਗਾ, ਮੈਂ ਪਰਚੀਆਂ ਕਢਵਾਈਆਂ ਸੀਗੀਆਂ, ਮੈਂ ਕਿਹਾ ਕੰਪਨੀ ਨੂੰ ਦੇ ਦਾਂਗੇ ਤੇ ਵੀ ਪੇ ਕਰ ਦੇਣਗੇ ਉਹ। ਉਹ ਵਾਲੀਆਂ ਪਰਚੀਆਂ ਪਤਾ ਨਹੀਂ ਕਿੱਥੇ ਡਿੱਗ ਪਈਆਂ ਯਾਰ, ਖਣੀ ਟਰੱਕ 'ਚ ਹੀ ਪਈਆਂ ਹੋਣੀਆਂ। ਮੈਂ ਲੱਭ ਕੇ ਲੱਭ ਲੱਭ ਹੰਭ ਗਿਆ, ਮੈਨੂੰ ਪਰਚੀਆਂ ਨਹੀਂ ਲੱਭੀਆਂ। ਹੁਣ ਜਿੱਥੇ ਟਰੱਕ ਖੜਾ ਸੀਗਾ, ਉਹ ਤਾਏ ਦੇ ਮੁੰਡੇ ਦੇ ਨਾਲ ਟਰੱਕ ਖੜਾ ਸੀਗਾ, ਦੇਖ ਕੇ ਆਉਣਾ ਵੀ ਉੱਥੇ ਤਾਂ ਨਹੀਂ ਪਰਚੀਆਂ ਹੈਗੀਆਂ, ਨਹੀਂ ਫਿਰ ਅੰਦਰੋਂ ਮੈਂ ਦੇਣਾ ਜੇ ਹੋਰ ਕੱਢ ਦੇਣਗੇ ਤਾਂ, ਤੇ ਨਹੀਂ ਤਾਂ ਫਿਰ ਕੰਪਨੀਆਂ ਨੂੰ ਆਪਾਂ ਨੂੰ ਦੇਣੀਆਂ ਪੈਣੀਆਂ, ਭਈ ਸਾਡਾ ਸਾਨੂੰ ਪੇ ਕਰ ਦਿਓ ਤੇ ਅਸੀਂ ਆਪਦੇ ਕਾਰਡ ਤੋਂ, ਕਿਉਂਕਿ ਮੇਰਾ ਬਟੂਆ ਜਿਹੜਾ ਹੈਗਾ ਘਰੇ ਰਹਿ ਗਿਆ, ਤਾਂ ਚੱਕਰ ਚੱਲ ਗਿਆ। ਉਹ ਹੁਣ ਅੰਦਰ ਜਾਣਾ ਪੈਣਾ ਦੁਬਾਰਾ, ਫਿਰ ਪੁੱਛਦੇ ਆ ਭਾਈ ਪਰਚੀਆਂ ਸਾਡੀਆਂ ਕੱਢ ਦਿਓ ਤਾਂ ਕਿ ਅਸੀਂ ਕੰਪਨੀ ਨੂੰ ਦੇ ਸਕੀਏ। ਤੇ ਬਾਈ ਚੱਕੀ ਫਿਰਦਾ ਕਹਿੰਦੇ ਫੋਰਕ ਲੈਫਟ ਫੱਟੇ ਵਾਲਾ, ਕਮਾਲ ਕੀਤੀ ਪਈ ਆ ਬਾਈ ਦਾ। ਲੋਡ ਦੇਖ ਲੈ, ਐਡਾ ਟ੍ਰੇਲਰ ਖਾਲੀ ਪਿਆ, ਕੰਮਾਂ ਕੁੰਮਾਂ ਦਾ ਮੰਦਾ ਹੀ ਹੈ ਯਾਰ। ਹਾਂ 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 ਹਾਂ, ਕਿੱਥੇ ਡਿੱਗ ਸਕਦੇ ਆ ਯਾਰ ਪਰਚੀਆਂ? ਕਮਾਲ ਦੀ ਗੱਲ ਹੋ ਗਈ, ਹੈਰਾਨ ਪਰੇਸ਼ਾਨ ਹੋਇਆ ਪਿਆ ਮੈਂ ਵੀ ਇਦਾਂ ਡਿੱਗ ਸਕਦੇ ਆ ਨਹੀਂ ਕਿਤੇ। ਹੁਣ ਖਣੀ ਕਿਤੇ ਮੈਂ ਰੱਖ ਕੇ ਭੁੱਲ ਗਿਆ, ਰੱਬ ਜਾਣੇ। ਚੱਲ ਦੇਖਦੇ ਆ। ਲੈ ਵੀ ਮਿੱਤਰੋ, ਮਸਲੇ ਦਾ ਹੁਣ ਹੱਲ ਇਹ ਹੋਇਆ, ਉਹ ਕਹਿੰਦੇ ਜਿਹੜੇ ਬੰਦੇ ਤੋਂ ਮੈਂ ਚੱਕਿਆ ਸੀ ਨਾ ਤੇਲ, ਉਹ ਕਹਿੰਦਾ ਮੇਰੀ ਹੋ ਗਈ ਸ਼ਿਫਟ ਚੇਂਜ, ਹੁਣ ਕਹਿੰਦਾ ਮੈਂ ਆਪਦਾ ਅਕਾਊਂਟ ਬੰਦ ਕਰਤਾ, ਹੁਣ ਮੰਡੇ ਨੂੰ ਕਹਿੰਦਾ ਮਿਲੂਗੀ ਤੁਹਾਨੂੰ। ਹੁਣ ਮੰਡੇ ਨੂੰ ਕੀ ਕਰਨਗੇ, ਮੈਂ ਆਪਦਾ ਨੰਬਰ ਤੇ ਈਮੇਲ ਦੇ ਆਇਆ, ਮੈਂ ਕਿਹਾ ਯਾਰ ਮੈਨੂੰ ਇਹਦੇ ਉੱਤੇ ਸੈਂਡ ਕਰ ਦਿਓ। ਬਾਕੀ ਰਾਹ ਦੇ ਵਿੱਚ ਮੈਂ ਦੇਖਦਾ ਵੀ ਜਾਂਦਾ ਜੇ ਕਿਤੇ ਮਿਲ ਜੇ, ਪਰ ਮੈਨੂੰ ਲੱਗਦਾ ਨਹੀਂ ਹੋਣੀ ਟਰੱਕ ਜੀ ਆ ਸੌ ਚੋਂ ਸੌ ਪਰਸੈਂਟ। ਹੁਣ ਆਏਂ ਨਹੀਂ ਪਤਾ ਵੀ ਰੱਖ ਕੇ ਮੈਂ ਕਿੱਥੇ ਭੁੱਲ ਗਿਆ। ਕਈ ਵਾਰ ਦਿਮਾਗ ਸਾਲਾ ਬਾਹਲੇ ਪਾਸੇ ਹੁੰਦਾ, ਦਿਮਾਗ 'ਚ ਗੱਲ ਨਿਕਲ ਜਾਂਦੀ ਯਾਰ। ਵਿੱਚ ਦੀ ਬਲੌਗ ਬਣਾਉਣਾ, ਵਿੱਚ ਦੀ ਹੋਰ ਆ, ਉਹਦੇ ਚੱਕਰ ਦੇ ਵਿੱਚ ਕੱਲ੍ਹ ਮੈਨੂੰ ਟੈਨਸ਼ਨ ਪੈ ਗਈ, ਮੈਂ ਕਿਹਾ ਬਟੂਆ ਡਿੱਗ ਪਿਆ ਮਿੱਤਰ ਪਿਆਰੇ ਤੇਰਾ। ਮੁੜ ਕੇ ਹੌਲੀ ਹੌਲੀ ਦਿਮਾਗ 'ਤੇ ਜ਼ੋਰ ਪਾਇਆ, ਮੈਂ ਵਿਨੀਪੈਗ ਤੋਂ ਆਉਂਦਾ ਹੈ ਨਾ ਵਾਇਆ ਕੈਲਗਰੀ ਘੁੰਮ ਕੇ ਫੇਰ ਆਇਆ ਸਰੀ। ਮੈਂ ਘਰੋਂ ਰੋਟੀ ਚੱਕਿਆ ਸੀਗਾ ਤੇ ਅਮਰਤ ਮੈਨੂੰ ਰੋਟੀ ਫੜਾਉਣ ਆਈ ਸੀਗੀ, ਜਿਹੜੇ ਝੋਲੇ ਵਿੱਚ ਭਾਂਡੇ ਪਾਏ ਉਹਦੇ ਵਿੱਚ ਹੀ ਬਟੂਆ ਪਾ ਕੇ ਮੈਂ ਘਰੇ ਭੇਜਤਾ। ਐਦਾਂ ਵੀ ਹੋ ਜਾਂਦਾ ਕਈ ਵਾਰ।
ਚਲੋ ਲੈਨੇ ਆ ਬਾਬੇ ਦਾ ਨਾਂ ਤੇ ਸਫ਼ਰ ਵਧਾਈਏ। ਚਲੋ ਕਿੰਦਰ ਸਿਆਂ, ਹਾਈ ਓਏ ਮੋਢਾ ਦੁੱਖ ਗਿਆ। ਟ੍ਰੈਫਿਕ ਵੀ ਕਹਿੰਦੇ ਬੰਦ ਹੋ ਗਿਆ ਤੇ ਨਾਲ ਕਹਿੰਦੇ ਯਾਰ ਹਵਾ ਜਿੰਨੀ ਤੇਜ਼ ਚੱਲਦੀ ਨਾ, ਲਹਿਰਾਂ ਦੇਖੋ ਬਣਦੀਆਂ ਮਾੜੀਆਂ ਜਿਹੀਆਂ, ਛੱਲਾਂ ਹੀ ਛੱਲਾਂ ਵੱਜਦੀਆਂ, ਛੱਲਾਂ ਹੀ ਛੱਲਾਂ ਕਹਿੰਦੇ। ਤੇ ਆਪਾਂ ਪਹੁੰਚ ਗਏ ਜੀ ਥ੍ਰੀ ਵੈਲੀ ਗੈਪ। ਸਮਝ ਲਓ ਕੈਲਗਰੀ ਦੀ ਅੱਧੀ ਬਾਟ ਆਪਣੀ ਨਿਕਲ ਗਈ ਤੇ ਅੱਧੀ ਆਪਣੀ ਬਾਟ ਰਹਿੰਦੀ ਆ। ਤੇ ਮੈਨੂੰ ਲੱਗਦਾ ਵੈਸੇ ਅੱਜ ਬੰਦ ਕਰਨਾ ਚਾਹੀਦਾ ਨਹੀਂ ਇਹਨਾਂ ਨੂੰ ਹਾਈਵੇ, ਕਿਉਂਕਿ ਅੱਜ ਲੌਂਗ ਵੀਕਐਂਡ ਹੈਗਾ ਮੰਗਲਵਾਰ ਦਾ ਤੇ ਅੱਜ ਦਿਨ ਵੀ ਐਤਵਾਰ ਹੈਗਾ ਤੇ ਛੁੱਟੀ ਆ। ਤੇ ਗੋਰਾ ਪਹੁੰਚ ਗਿਆ ਜੀ। ਦੇਖੋ ਇੰਨਾ 'ਚ ਇਹ ਫਰਕ ਆ, ਤੁਹਾਨੂੰ ਇੱਕ ਚੀਜ਼ ਦਿਖਾਵਾਂ। ਆਪਾਂ ਕਹਿੰਦੇ ਹੁੰਦੇ ਵੀ ਮੈਂ ਇੱਥੇ ਖੜਦਾ, ਮੇਰੀ ਸੋਹਣੀ ਜਿਹੀ ਫੋਟੋ ਖਿੱਚ, ਇਹਨੇ ਸਿਰਫ ਵਿਊ ਦੀ ਫੋਟੋ ਖਿੱਚਣੀ ਆ। ਦੇਖੋ ਵਿਊ ਦੀ ਫੋਟੋ ਕੈਪਚਰ ਕਰ ਰਿਹਾ ਨਾ ਹਰੇਕ ਗੋਰਾ। ਮੈਂ ਇਹਨਾਂ 'ਚ ਇਹ ਫਰਕ ਦੇਖਿਆ, ਆਪਾਂ ਜਿਵੇਂ ਕਹਿੰਦਾ ਤਿਆਰ ਬਿਆਰ ਹੋ ਕੇ ਮੈਂ ਇੱਥੇ ਖੜਦਾ ਮੇਰੀ ਫੋਟੋ ਖਿੱਚੀ, ਇਹਨਾਂ ਨੇ ਕਿਤੇ ਪਹਾੜੀ ਦੀ ਫੋਟੋ ਖਿੱਚ ਲਈ, ਕਿਤੇ ਕਾਹਦੀ ਖਿੱਚੀ ਇਹਨੇ, ਉਹ ਸੋਹਣੇ ਜਿਹੇ ਵਿਊ ਦੀ ਫੋਟੋ ਖਿੱਚੀ ਆ। ਲੈ ਜੀ ਫਾਈਨਲੀ ਆਪਾਂ ਆ ਗਏ ਆ ਜੀ ਗੋਲਡਨ ਸ਼ਹਿਰ, ਕਹਿੰਦੇ ਆ ਗਏ ਆ।
Turn left at the stop sign, then take the first right.
ਤੇ ਅੱਜ ਬੜੇ ਟਾਈਮ ਬਾਅਦ ਇਕੱਠੇ ਹੋਣ ਲੱਗੇ ਆ। ਫੌਜੀ ਵੀ ਮਿਲ ਗਿਆ ਤੇ ਆਪਣਾ ਛੋਟਾ ਵੀ ਮਿਲ ਗਿਆ ਅੱਜ। ਇੱਧਰ ਤੋਂ ਕੀ ਮੋੜ ਲਈਏ ਕਿ ਬਾਈ ਰੋਕੀ ਖੜਾ, ਉੱਧਰ ਤੋਂ ਕੀ ਚੱਲਦੇ ਆ। ਉਹ ਲਾਈ ਖੜਿਆ ਮਗਰ ਝੋਟੇ, ਰੋਟੀ ਪਾਣੀ ਖਾਈ ਜਾਂਦੇ ਆ। ਫੌਜੀ ਨੂੰ ਘੱਟੋ ਘੱਟ ਦੋ ਮਹੀਨਿਆਂ ਬਾਅਦ ਮਿਲਣ ਲੱਗਿਆ। ਕੈਨੇਡਾ ਦੇ ਦੇਖ ਲਓ ਕੰਮਾਂ ਕਾਰਾਂ ਦਾ ਇਦਾਂ ਹੈਗਾ, ਬੰਦੇ ਕੋਲ ਟਾਈਮ ਹੀ ਹੈ ਨਹੀਂ, ਖਾਸ ਕਰਕੇ ਟਰੱਕ ਵਾਲਿਆਂ ਕੋਲੇ। ਓ ਵਾਹਿਗੁਰੂ ਸੱਚੇ ਪਾਤਸ਼ਾਹ। ਲੈ ਵੀ ਅੱਡੋ ਆਡੇ ਰੰਗ ਦੇ ਇਕੱਠੇ ਹੋ ਗਏ ਜੀ। ਇੱਕ ਆ ਗਿਆ, ਆਏ ਹਾਏ, ਇੱਕ ਨੀਲੇ ਰੰਗ ਦਾ, ਇੱਕ ਸੁਰਮੇ ਰੰਗਾ ਤੇ ਇੱਕ ਚਿੱਟਾ। ਲੈ ਵੀ ਮਿੱਤਰ ਪਿਆਰੋ, ਇੱਥੇ ਹੁਣ ਖਾਵਾਂਗੇ ਆਪਾਂ ਰੋਟੀ ਪਾਣੀ ਤੇ ਨਾਲੇ ਚੱਕਾਂਗੇ ਇੱਥੋਂ ਟਾਈਮ ਤੋਂ ਚਾਹ। ਕਿਹੜੇ ਟਰੱਕ 'ਚ ਬੈਠੇ ਆ? ਛੋਟੇ ਵਾਲੇ 'ਚ ਬੈਠੇ ਆ।
ਮੈਨੂੰ ਸਾਰਾ ਕੁਝ ਸੁਣੀ ਜਾਂਦਾ, ਮੈਂ ਫੋਨ ਤੇ ਆ, ਫੋਨ ਕੱਟਿਆ ਨਹੀਂ ਹੈਗਾ ਮੈਂ ਤੁਹਾਡਾ।
ਫੇਰ ਭੈਣਾ ਡਰ ਮਾਰਿਆ ਮੇਰਾ, ਡਰ ਮਾਰਿਆ ਕੋਈ।
ਜਿਹੜੀਆਂ ਤੁਸੀਂ ਗੱਲਾਂ ਕਰਦੇ ਆ ਮੈਨੂੰ ਸਾਰੀਆਂ ਸੁਣੀ ਜਾਂਦੀਆਂ। ਕਿਵੇਂ ਆ, ਠੀਕ ਆ?
ਉਹ ਠੀਕ ਠਾਕ ਹੋਰ।
ਲੈ ਵੀ ਫੌਜੀ ਨੂੰ ਮਿਲਿਆ, ਦੇਖ ਲਓ ਕਿੰਨੇ ਟਾਈਮ ਬਾਅਦ।
ਆਇਆ ਬਈ, ਰੋਟੀ ਰਾਤ ਠੰਡੀ ਹੋਣੀ।
ਆ ਜਾ।
ਕਿਉਂ ਵੀ ਨੂੰ ਤੇ ਸਿਆ ਕਿਵੇਂ ਆ? ਰੋਟੀ ਯਾਰ ਮੈਂ ਚਾਹ ਹੀ ਖਾਊਂ।
ਆਇਆ ਨਹੀਂ ਨਹੀਂ ਆਇਆ।
ਕਿਵੇਂ ਆ?
ਵਧੀਆ, ਇੱਕ ਖਾ ਲਾ।
ਉਹ ਚਾਹ ਤਾਂ ਰੱਖ ਲੈਂਦੇ ਸੱਚ।
ਚਾਰ ਕਿੱਥੇ ਫਿਰ ਟਾਈਮ ਤੋਂ ਟੱਕਰ ਦੁਬਾਰੇ ਇੱਕ ਖਾ ਦਾ।
ਉਹ ਮੈਂ ਚਾਹ ਹੀ ਪੀ ਲੂੰ ਫਿਰ, ਰਹਿਣ ਦੇ, ਛੱਡ ਖੜਾ ਕੋਈ ਨਾ।
ਨਹੀਂ, ਚਾਹ ਬਣਾਉਣੇ ਆ, ਮੈਂ ਬਣਾਉਣਾ।
ਓਏ ਨਹੀਂ ਨਹੀਂ, ਚਾ ਬਣਾ ਫਿਰ, ਤੂੰ ਬਣਾ।
ਲੈ ਵੀ ਹੁਣ ਧੱਕਾ ਹੋਣ ਲੱਗ ਗਿਆ।
ਮੈਂ ਰੱਖ,
ਆ ਆ ਆ ਦਹੀਂ ਵਾਲੀ ਖਾ ਲਾ ਇੱਕ, ਹੋਰ ਦੂਜੀ ਦਾਲ ਵਾਲੀ ਬਈ।
ਮੈਂ ਸਮਾਨ ਪਾ ਕੇ ਇੱਥੇ ਹੀ ਲਿਆਉਣਾ ਉਹ ਚ ਡੱਬੇ ਚ।
ਇੱਥੇ ਲੈ,
ਆਹ ਤੇਰਾ ਕੰਮ ਸਹੀ ਆ ਬਈ। ਆਹ ਵਾ
ਕੀ
ਇਹਨਾਂ ਨਾਲ ਧੋਤਾ ਜਾਂਦਾ।
ਠੰਡਾ ਹੈ? ਨਹੀਂ ਨਹੀਂ, ਮੈਂ ਕਿਹਾ ਵੀ ਠੰਡਾ ਨਹੀਂ ਲੱਗਦਾ।
ਹਾਂ, ਠੰਡਾ ਹੀ ਲੱਗਦਾ।
ਤੂੰ ਕੀ ਵੀ ਉਹ ਵਾਧੂ ਆ, ਦੇਖ ਲੈ ਕਿੱਡੀ ਪਈ ਆ, ਘਰੇ ਜਾਣਾ ਹੁਣ।
ਇਹ ਦੁੱਧ ਉਧਰੋਂ ਚੱਕ ਲਈ ਫਿਰ ਪਾਲਾ ਥੋੜਾ ਹੋਰ ਘੱਟ ਹੋਣੀ ਆ ਤਾਂ ਭਾ ਇੰਨੀ ਆ,
ਪਾ ਲੱਗੀ ਤੂੰ।
ਥੋੜਾ ਜਿਹਾ ਪਾਲਾ। ਤਿੰਨ ਬੰਦੇ ਆ ਬਾਬੇ, ਤਿੰਨ ਬੰਦੇ।
ਮੇਰੇ ਕੋਲ ਤਾਂ ਹੈਗਾ ਇਹਦੇ ਚ ਹੁਣ ਸਰ ਜਾਣਾ ਮੇਰਾ, ਇੱਕ ਵਾਰ ਚਾਹ ਬਣਾਉਣੀ ਆ।
ਹੋਰ ਪਾ ਲਾ ਥੋੜਾ ਜਿਹਾ, ਕੱਲ ਤੱਕ ਆ ਤੈਨੂੰ
ਹੁਣ ਤਾਂ ਮੱਝ ਬੰਨੀ ਵੀ ਆ, ਤੂੰ ਜੂੜ ਲਾਇਆ ਵਾ।
ਆ ਘਰੇ ਹੀ ਜਾਣਾ ਭੈਣ ਦੇਣਾ ਇਹ ਤਾਂ।
ਬਸ ਬਸ,
ਉਹ ਭੈਣ ਦੇਣੀ ਰਬੜ
ਆ ਗਈ ਰੌੜੇ ਨੇ
ਮੇਰੀ ਹੈ, ਮੇਰੀ ਰਬੜ ਆ ਟੱਕਣ ਦੀ।
ਕਿੱਧਰੋਂ ਆ ਗਈ ਤੇ
ਫੌਜੀ ਆ ਕੇ ਦੁੱਧ ਚ ਆ ਗਈ।
ਨਹੀਂ, ਮੈਂ ਕਿਹਾ ਸਾਲੀ ਆਹ ਰਬੜ ਜੀ ਕਿੱਧਰੋਂ ਆਈ ਸੀ, ਤਾਂ ਨਿਕਲਦੀ ਨਹੀਂ।
ਲੈ ਵੀ ਤਿੰਨੇ ਝੋਟੇ ਖੜੇ ਆ। ਇੱਧਰ ਆ ਗਿਆ ਆਪਣੇ ਵਾਲਾ, ਆ ਗਿਆ ਤੇਜੇ ਵਾਲਾ ਛੋਟੇ ਦਾ, ਉਹ ਆ ਗਿਆ ਫੌਜੀ ਦਾ ਪੀਟਰ ਬੈਲਟ। ਦੋ ਵੋਲਵੋ ਤੇ ਇੱਕ ਪੀਟਰ ਬੈਲਟ ਕਹਿੰਦੇ ਅੱਜ ਲੈ ਲੱਗ ਗਿਆ ਮਹਿਫਲਾਂ ਗੋਲਡਨ ਸ਼ਹਿਰ ਦੇ ਵਿੱਚ। ਤੇ ਬਸ ਚਾਹ ਚੂ ਬਣਾ ਲਈ। ਚਾਹ ਫੌਜੀ ਨੇ ਪਰ ਕੰਡੇ ਕੱਢ ਬਣਾਈ ਆ, ਕਹਿੰਦਾ ਫੌਜ 'ਚ ਮੈਂ ਬਣਾਉਂਦਾ ਸੀ ਆ ਤੇ ਸਿਰਾ ਲਾਵਾ ਜਮਾਂ ਹੀ।
ਆ ਵੀ ਫੌਜੀ ਮਿਲਾਂਗੇ ਫਿਰ ਚੱਲਦੇ ਚੱਲਦੇ, ਤੇ ਕਰਦੇ ਸਾਰੇ ਆਪਾਂ ਨੂੰ ਦੇਖਣ ਵਾਲਿਆਂ ਨੂੰ ਕਰ ਦੋ ਬਾਈ ਕਿਤੇ ਮਿਲਾਂਗੇ।
Okay, love you too. ਠੀਕ ਆ। ਹਾਂ, ਓਕੇ ਬਾਈ, ਬਾਏ, ਮਿਲਦੇ ਆ ਫਿਰ ਦੁਬਾਰੇ ਕਿਤੇ ਜਲਦੀ।
ਹਾਂ ਆ ਫੌਜੀ ਫੌਜੀ ਨੂੰ ਕਰਦਾ ਬਾਏ ਤੇ ਛੋਟਾ ਆਪਾਂ ਨਿਕਲ ਗਿਆ। ਫੌਜੀ ਵੀ ਹੁਣ ਇਹਨੇ ਮਗਰ ਮਗਰ ਹੀ ਜਾਣਾ ਹੈਗਾ। ਤੇ ਫੌਜੀ ਦਾ ਚੱਲਿਆ ਪੀਟਰਬਿਲਟ ਤੇ ਆਪਣੇ ਵਾਲਾ ਵੀ ਲਾਣੇਦਾਰ ਰੈਡੀ ਆ, ਤੇ ਆਪਾਂ ਜਾਣਾ ਕੈਲਗਰੀ ਵਾਲੇ ਪਾਸੇ ਨੂੰ ਤੇ ਇਹਨੇ ਜਾਣਾ ਹੈਗਾ ਆਪਣਾ ਸਰੀ ਵਾਲੇ ਪਾਸੇ ਨੂੰ। ਇਹਨੇ ਤੇ ਛੋਟੇ ਨੇ ਦੋਨਾਂ ਜਾਣਿਆਂ ਨੇ। ਟ੍ਰੇਲਰ ਦੀ ਵੀ ਐਸੀ ਕੀ ਤੈਸੀ ਹੋਊਗੀ, ਐਸੀ ਤੈਸੀ ਹੋ ਗਈ। ਇਹ ਕਰਦਾ ਬਾਈ ਇਸ ਕੰਪਨੀ ਕੰਮ, ਟਰਾਂਸੋਰਸ, ਕਾਫੀ ਵੱਡੀ ਕੰਪਨੀ ਆ। ਇਹ ਚੱਲਿਆ ਭਾਈ ਉਧਰਲੇ ਪਾਸੇ ਨੂੰ, ਸਰੀ ਵਾਲੇ ਪਾਸੇ ਨੂੰ। ਇੱਧਰ ਆਲ ਗੁੱਡ ਸਾਰਾ। ਇੱਧਰ ਬਾਈ ਆਇਆ ਸੀ, ਉਹ ਵੀ ਉੱਠ ਗਿਆ, ਆਪੇ ਹੀ ਰਹਿ ਗਏ ਹੁਣ ਤਾਂ ਇਕੱਲੇ। ਮਾਰ ਗਏ ਸੈਲਫ ਤੇ ਚੱਲ ਗਏ ਕੈਲਗਰੀ। ਬੱਚਾ ਪਾਰਟੀ ਵੀ ਉਡੀਕੀ ਜਾਂਦੀ ਆ ਤੇ ਮੁੜ ਕੇ ਦੇਣਾ ਸ਼ਾਮ ਨੂੰ ਜੇ ਕਿਤੇ ਮਾੜਾ ਮੋਟਾ ਜਾਣਾ ਹੋਇਆ ਗੇੜਾ ਕੱਢ ਕੇ ਆਵਾਂਗੇ। ਚੱਲ ਫਿਰ ਫੌਜੀ ਹੁਣਾਂ ਨੂੰ ਕਰਤਾ ਆਪਾਂ ਬਾਏ ਬਾਏ। ਦੇਖ ਲਓ ਕੈਨੇਡਾ 'ਚ ਇੰਨੀ ਭੱਜ ਦੌੜ ਆ ਤੇ ਅਸੀਂ ਦੋ ਢਾਈ ਮਹੀਨੇ ਬਾਅਦ ਮਿਲੇ ਆ। ਹੁਣ ਇੱਥੇ ਅਸੀਂ ਫਿਰ ਘੰਟਾ ਡੇਢ ਘੰਟਾ ਚੰਗਾ ਲਾਇਆ, ਚਾਹਾਂ ਚੂਹਾਂ ਬਣਾ ਕੇ ਪੀਤੀਆਂ, ਫੇਰ ਤੁਰਿਆ। ਡਰੋਨ ਅੱਜ ਧੋਖਾ ਦੇ ਗਿਆ, ਚੜਿਆ ਨਹੀਂ ਹੈਗਾ ਨੋ ਫਲਾਈ ਜ਼ੋਨ ਦਾ ਕਰਕੇ। ਇੱਥੇ ਹੀ ਰੱਖ ਦੇ, ਜਾਂਦੇ ਹੋਏ ਚੱਕ ਕੇ ਲੈ ਜਾਂਗੇ। ਤੇ ਦੂਜਾ ਇੱਥੇ ਏਅਰਪੋਰਟ ਕੋਲੇ ਕਰਕੇ ਨਾ ਚੜਿਆ ਨਹੀਂ ਹੈਗਾ, ਨਹੀਂ ਤਾਂ ਡਰੋਨ ਸ਼ਾਟ ਲੈਣਾ ਸੀ ਭਾਈ ਅਸੀਂ, ਉਹ ਦਿਲ ਚ ਰਹਿ ਗਈ। ਚਲੋ ਕੋਈ ਗੱਲ ਨਹੀਂ। ਪਰ ਇੱਕ ਗੱਲ ਆ ਵੀ ਫੌਜੀ ਨੇ ਚਾਹ ਬਹੁਤ ਕੰਡੇ ਕੱਢਵੀਂ ਬਣਾਈ, ਬਹੁਤ ਟਾਈਮ ਬਾਅਦ ਇਹੋ ਜਿਹੀ ਚਾਹ ਪੀਤੀ ਆ ਕਰੜੀ। ਫੌਜੀ ਨੇ ਬਈ ਚਾਹ ਬਹੁਤ ਤਕੜੀ ਬਣਾਈ, ਕੰਡੇ ਕੱਢ, ਇੰਨੀ ਸਵਾਦ ਚਾਹ ਬਹੁਤ ਟਾਈਮ ਬਾਅਦ ਪੀਤੀ ਆ। ਫੌਜੀ ਕਹਿੰਦਾ ਮੈਂ ਫੌਜ ਚ ਬਣਾਉਂਦਾ ਹੁੰਦਾ ਸੀਗਾ, ਮੈਂ ਕਿਹਾ ਅੱਜ ਫਿਰ ਸਾਨੂੰ ਵੀ ਬਣਾ ਕੇ ਪਿਆ ਦੇ। ਆਲ ਡਨ ਆਪਣਾ ਸਾਰਾ ਕੁਝ ਬਾਬੇ ਦੀ ਕਿਰਪਾ ਨਾਲ ਠੀਕ ਆ। ਕੋਟੀ ਲਾ ਦਈਏ ਤੇ ਲੈ ਕੇ ਬਾਬੇ ਦਾ ਨਾਂ ਪਾਉਣੇ ਆ ਚੱਲੇ ਆਪਾਂ ਕੈਲਗਰੀ ਵਾਲੇ ਪਾਸੇ ਨੂੰ। ਬ੍ਰੇਕ ਵੀ ਵਾਹਵਾ ਵੱਡੀ ਨਿਕਲ ਗਈ, ਉਹ ਦੇਖਾਂ ਕਿੰਨੇ ਟਾਈਮ ਦੀ ਨਿਕਲ ਗਈ। ਚੱਲ ਬਾਅਦ ਚ ਹੀ ਦੇਖਦੇ ਹਾਂ।